Hello friends, welcome back to my channel. ਅੱਜ ਦਾ ਮੇਰਾ ਬਲੌਗ ਬਹੁਤ ਖਾਸ ਹੈ ਕਿਉਂਕਿ ਇਹ ਸਿੱਖ ਧਰਮ ਦੇ ਨਾਲ ਜਿਹੜਾ ਹੈ ਸੰਬੰਧਿਤ ਹੈ। ਸਿੱਖ ਇਤਿਹਾਸ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਦੀਵਾਨ ਟੋਡਰਮਲ ਜੀ ਦੇ ਬਾਰੇ। ਗੱਲ ਕਰਾਂਗੇ ਦੀਵਾਨ ਟੋਡਰਮਲ ਜੀ ਤੇ ਉਹਨਾਂ ਦੀ ਜਹਾਜ਼ ਹਵੇਲੀ ਦੇ ਬਾਰੇ ਵਿੱਚ ਵੀ। ਸਭ ਤੋਂ ਪਹਿਲਾਂ ਕੁਐਸਚਨ ਇਹ ਉੱਠਦੇ ਆ ਕਿ ਦੀਵਾਨ ਟੋਡਰਮਲ ਜੀ ਕੌਣ ਸੀ, ਸਿੱਖ ਧਰਮ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ ਆ, ਸਿੱਖ ਕਿਉਂ ਅੱਜ ਵੀ ਉਹਨਾਂ ਨੂੰ ਯਾਦ ਕਰਦੇ ਆ, ਕਿ ਵਾਕਈ ਉਹਨਾਂ ਨੇ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਸੀ? ਸੋ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੇ। ਸਭ ਤੋਂ ਪਹਿਲਾਂ ਦੀਵਾਨ ਟੋਡਰਮਲ ਜੀ ਦੇ ਬਾਰੇ ਵਿੱਚ ਕਿ ਉਹ ਕੌਣ ਸਨ। ਤੇ ਦੀਵਾਨ ਟੋਡਰਮਲ ਜੀ ਪੇਸ਼ੇ ਤੋਂ ਇੱਕ ਦੀਵਾਨ ਸੀ ਜੋ ਮੁਗਲ ਦਰਬਾਰ ਦੇ ਵਿੱਚ ਜਿਹੜਾ ਆ ਨੌਕਰੀ ਕਰਦੇ ਸੀਗੇ। ਸਿੱਖ ਇਤਿਹਾਸ ਦੇ ਨਾਲ ਉਹਨਾਂ ਦਾ ਇਹ ਸੰਬੰਧ ਆ ਕਿ ਜਦੋਂ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਵਜ਼ੀਰ ਦੇ ਦੁਆਰਾ ਜਿਹੜਾ ਆ ਸ਼ਹੀਦ ਕਰ ਦਿੱਤਾ ਜਾਂਦਾ ਆ, ਸਾਹਿਬਜ਼ਾਦਾ ਜੋਰਾਵਰ ਸਿੰਘ ਔਰ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਆ ਤੇ ਉਹਨਾਂ ਦੇ ਵਿਯੋਗ ਦੇ ਵਿੱਚ ਹੀ ਮਾਤਾ ਗੁਜਰ ਕੌਰ ਦਾ ਜਿਹੜਾ ਹੈ ਦੇਹਾਂਤ ਹੋ ਜਾਂਦਾ ਆ। ਤੇ ਉਸ ਤੋਂ ਬਾਅਦ ਜਿਹੜਾ ਸੀਗਾ ਮੁਗਲ ਸਰਕਾਰ ਨੇ ਪਾਬੰਦੀ ਲਗਾ ਦਿੱਤੀ ਸੀ ਉਹਨਾਂ ਦੇ ਸੰਸਕਾਰ ਦੇ ਉੱਪਰ ਔਰ ਲਾਸ਼ਾਂ ਜਿਹੜੀਆਂ ਸੀ ਇੱਕ ਪਾਸੇ ਸੁਟਵਾ ਦਿੱਤੀਆਂ ਸੀਗੀਆਂ। ਤੇ ਉਸ ਟਾਈਮ ਦੀਵਾਨ ਟੋਡਰਮਲ ਜੀ ਨੇ ਮੁਗਲ ਜਿਹੜਾ ਸੀਗਾ ਮੁਗਲਾਂ ਦੇ ਕੋਲੋਂ ਜਿਹੜਾ ਸੀਗਾ ਹੱਲ ਪੁੱਛਿਆ ਸੀਗਾ ਕਿ ਉਹ ਸੰਸਕਾਰ ਕਰਨਾ ਚਾਹੁੰਦੇ ਆ, ਲੇਕਿਨ ਇਸ ਦਾ ਹੱਲ ਕੀ ਆ, ਕਿਉਂਕਿ ਮੁਗਲਾਂ ਨੇ ਉਸ ਟਾਈਮ ਪਾਬੰਦੀ ਲਗਾਈ ਹੋਈ ਸੀਗੀ ਕਿ ਮੁਗਲ ਸਲਤਨਤ ਦੀ ਜ਼ਮੀਨ ਦੇ ਉੱਪਰ ਇਹਨਾਂ ਦਾ ਜਿਹੜਾ ਆ ਸੰਸਕਾਰ ਨਹੀਂ ਹੋ ਸਕਦਾ। ਤੇ ਉਸ ਟਾਈਮ ਸਰਹੰਦ ਦੇ ਵਜ਼ੀਰ ਨੇ ਕਿਹਾ ਸੀਗਾ ਟੋਡਰਮਲ ਨੂੰ ਕਿ ਅਗਰ ਉਹ ਸੰਸਕਾਰ ਕਰਨਾ ਚਾਹੁੰਦਾ ਆ ਤੇ ਉਸ ਨੂੰ ਜਿਹੜਾ ਆ ਮਹਿੰਗੇ ਮੁੱਲ ਦੇ ਵਿੱਚ ਜਿਹੜੀ ਜ਼ਮੀਨ ਆ ਖਰੀਦਣੀ ਪਊਗੀ, ਉਹਨੂੰ ਸੋਨੇ ਦੀਆਂ ਮੋਹਰਾਂ ਜਿਹੜੀਆਂ ਆ ਵਿਛਾ ਕੇ ਜਿਹੜੀ ਜ਼ਮੀਨ ਖਰੀਦਣੀ ਪਊਗੀ। ਤੇ ਉਸ ਟਾਈਮ ਦੀਵਾਨ ਟੋਡਰਮਲ ਜੀ ਨੇ ਕੁਝ ਸਮੇਂ ਦੀ ਮੋਹਲਤ ਜਿਹੜੀ ਉਹਨਾਂ ਦੇ ਕੋਲੋਂ ਮੰਗੀ ਔਰ ਉਹਨਾਂ ਨੇ ਆਪਣਾ ਸਾਰਾ ਕੁਝ ਦਾਅ ਦੇ ਉੱਪਰ ਲਗਾ ਕੇ ਸੋਨੇ ਦੀਆਂ ਜਿਹੜੀਆਂ ਮੋਹਰਾਂ ਆ ਉਹਨਾਂ ਨੂੰ ਇਕੱਠੀਆਂ ਕੀਤਾ ਔਰ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰਨ ਤੋਂ ਬਾਅਦ ਉਹ ਮੁਗਲ ਦਰਬਾਰ ਦੇ ਵਿੱਚ ਪਹੁੰਚਦੇ ਆ। ਮੁਗਲ ਦਰਬਾਰ ਦੇ ਵਿੱਚ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਪਰ ਲਿਜਾਇਆ ਜਾਂਦਾ ਆ ਤੇ ਜਿੱਥੇ ਉਹਨਾਂ ਨੂੰ ਸੋਨੇ ਦੀਆਂ ਮੋਹਰਾਂ ਵਿਛਾਉਣ ਦੇ ਲਈ ਕਿਹਾ ਜਾਂਦਾ ਆ। ਦੀਵਾਨ ਟੋਡਰਮਲ ਜੀ ਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਜਿਹੜੀਆਂ ਇਕੱਠੀਆਂ ਕੀਤੀਆਂ ਸੀ ਔਰ ਮੁਗਲਾਂ ਦੇ ਦੁਆਰਾ ਦੱਸੀ ਗਈ ਜਗ੍ਹਾ ਦੇ ਉੱਪਰ ਉਹਨਾਂ ਨੇ ਵਿਛਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰ ਜਦੋਂ ਵਿਛਾ ਰਹੇ ਸੀ ਤੇ ਸਰਹੰਦ ਦੇ ਵਜ਼ੀਰ ਦੇ ਦੁਆਰਾ ਉਹਨਾਂ ਨੂੰ ਇਸ ਤਰ੍ਹਾਂ ਕਰਨ ਤੋਂ ਮਨਾ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਮੋਹਰਾਂ ਨੂੰ ਸਿੱਧੀਆਂ ਨਹੀਂ ਵਿਛਾਉਣਾ, ਇਹਨਾਂ ਨੂੰ ਖੜੀਆਂ ਕੀਤਾ ਜਾਵੇ, ਕਿਉਂਕਿ ਉਹ ਸੰਸਕਾਰ ਦੇ ਵਿੱਚ ਜਿਹੜਾ ਸੀਗਾ ਕੋਈ ਨਾ ਕੋਈ ਵਿਘਨ ਪਾਉਣਾ ਚਾਹੁੰਦਾ ਸੀ। ਔਰ ਇਸ ਕਰਕੇ ਦੀਵਾਨ ਟੋਡਰਮਲ ਜੀ ਨੇ ਮੁਗਲਾਂ ਦੀ ਇਸ ਗੱਲ ਨੂੰ ਵੀ ਮੰਨਦੇ ਹੋਏ ਮੋਹਰਾਂ ਨੂੰ ਖੜੀਆਂ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਨੂੰ ਪਰਮਾਤਮਾ ਦੇ ਉੱਪਰ ਭਰੋਸਾ ਸੀ ਔਰ ਮਨ ਦੇ ਵਿੱਚ ਉਹ ਅਰਦਾਸ ਵੀ ਕਰ ਰਹੇ ਸੀ ਕਿ ਉਹਨਾਂ ਨੇ ਜੋ ਕੰਮ ਜਿਹੜਾ ਆ ਆਰੰਭਿਆ ਆ ਉਸ ਨੂੰ ਪੂਰਾ ਕੀਤਾ ਜਾ ਸਕੇ, ਇਸ ਲਈ ਪਰਮਾਤਮਾ ਨੂੰ ਅਰਦਾਸ ਵੀ ਉਹ ਨਾਲ ਦੇ ਨਾਲ ਹੀ ਕਰ ਰਹੇ ਸੀ। ਔਰ ਇਸ ਤਰ੍ਹਾਂ ਦੀਵਾਨ ਟੋਡਰਮੱਲ ਜੀ ਨੇ ਜਿਹੜਾ ਸੀਗਾ ਮੋਹਰਾਂ ਨੂੰ ਜਿਹੜਾ ਸੀਗਾ ਵਿਛਾਉਣਾ ਸ਼ੁਰੂ ਕਰ ਦਿੱਤਾ, ਮੋਹਰਾਂ ਖੜ੍ਹੀਆਂ ਕਰ ਦਿੱਤੀਆਂ, ਜਿਸ ਤਰ੍ਹਾਂ ਮੁਗਲਾਂ ਨੇ ਉਹਨਾਂ ਨੂੰ ਜਿਹੜਾ ਸੀਗਾ ਕਿਹਾ ਸੀਗਾ ਔਰ ਉਸੇ ਪ੍ਰਕਾਰ ਉਹ ਖੜ੍ਹੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਦੀਵਾਨ ਟੋਡਰਮੱਲ ਜੀ ਨੇ ਉਸ ਟਾਈਮ ਸੰਸਾਰ ਦੀ ਸਭ ਤੋਂ ਮਹਿੰਗੀ ਜਿਹੜੀ ਜਗ੍ਹਾ ਆ ਉਹ ਖਰੀਦੀ ਆ, ਕਿਉਂਕਿ ਸਾਨੂੰ ਕਿਤੇ ਵੀ ਇਹੋ ਜਿਹਾ ਇਤਿਹਾਸ ਪੜ੍ਹਨ ਨੂੰ ਨਹੀਂ ਮਿਲਦਾ ਜਿੱਥੇ ਸੋਨੇ ਦੀਆਂ ਮੋਹਰਾਂ ਦੇ ਨਾਲ ਜਿਹੜੀ ਆ ਜ਼ਮੀਨ ਦੀ ਵਿਕਰੀ ਹੋਵੇ। ਸੋ ਇਸ ਕਰਕੇ ਟੋਡਰਮੱਲ ਜੀ ਨੂੰ ਜਿਹੜਾ ਆ ਸਭ ਤੋਂ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦਣ ਵਾਲਾ ਜਿਹੜਾ ਇਨਸਾਨ ਵੀ ਮੰਨਿਆ ਜਾਂਦਾ ਆ। ਸੋ ਇਸ ਤਰ੍ਹਾਂ ਉਹਨਾਂ ਨੇ ਜਿਹੜਾ ਸੀਗਾ ਮੋਹਰਾਂ ਜਿਹੜੀਆਂ ਸੀਗੀਆਂ ਖੜ੍ਹੀਆਂ ਕਰਕੇ ਜਿਹੜੀ ਆ ਮੁਗਲ ਸਲਤਨਤ ਤੋਂ ਜਿਹੜੀ ਸੀਗੀ ਸੰਸਕਾਰ ਦੇ ਲਈ ਜਿਹੜੀ ਆ ਜ਼ਮੀਨ ਖਰੀਦੀ ਆ। ਅੱਜ ਇਸ ਸਥਾਨ ਦੇ ਉੱਪਰ ਜਿਹੜਾ ਆ ਗੁਰਦੁਆਰਾ ਜੋਤੀ ਸਰੂਪ ਜਿਹੜਾ ਸਥਾਪਿਤ ਹੈ ਔਰ ਬੜੇ ਅਦਬ ਸਤਿਕਾਰ ਦੇ ਨਾਲ ਟੋਡਰਮੱਲ ਜੀ ਨੇ ਜ਼ਮੀਨ ਖਰੀਦਣ ਤੋਂ ਬਾਅਦ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸੰਸਕਾਰ ਆ ਪੂਰੇ ਰਸਮਾਂ ਰਿਵਾਜਾਂ ਦੇ ਨਾਲ ਜਿਹੜਾ ਸੀਗਾ ਇੱਥੇ ਕੀਤਾ ਸੀਗਾ। ਇਸੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਦੀਵਾਨ ਟੋਡਰਮੱਲ ਜੀ ਦਾ ਬਹੁਤ ਸਤਿਕਾਰ ਕੀਤਾ ਜਾਂਦਾ ਹੈ ਔਰ ਸ਼ਹੀਦੀ ਦਿਨਾਂ ਦੇ ਵਿੱਚ ਇਹਨਾਂ ਨੂੰ ਜਿਹੜਾ ਯਾਦ ਕੀਤਾ ਜਾਂਦਾ। ਚੱਲਦੇ ਹਾਂ, ਦੇਖਦੇ ਹਾਂ ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ। ਸੋ ਇਹ ਬਾਹਰੀ ਝਲਕ ਆ ਦੀਵਾਨ ਟੋਡਰਮੱਲ ਜੀ ਦੀ ਜਹਾਜ਼ ਹਵੇਲੀ ਦੀ, ਜਿਹਦਾ ਕੁਝ ਪੋਰਸ਼ਨ ਜਿਹੜਾ ਅਜੇ ਤੱਕ ਖੜ੍ਹਾ ਹੈ ਔਰ ਕੁਛ ਜਿਹੜਾ ਆ ਢਹਿ ਚੁੱਕਿਆ ਆ ਔਰ ਰਿਪੇਅਰ ਵੀ ਇਹਦੀ ਚੱਲ ਰਹੀ ਆ, ਲੇਕਿਨ ਫਿਰ ਵੀ ਸਾਢੇ ਤਿੰਨ ਸੌ ਸਾਲ ਪੁਰਾਣਾ ਪੁਰਾਣੀ ਇਹ ਹਵੇਲੀ ਜੋ ਕਿ ਬਹੁਤ ਹੀ ਮਜ਼ਬੂਤੀ ਦੇ ਨਾਲ ਤਿਆਰ ਕੀਤੀ ਗਈ ਸੀ ਔਰ ਉਸ ਟਾਈਮ ਦਾ ਇੱਕ ਅਦਭੁਤ ਨਮੂਨਾ ਆ ਜਿਹੜਾ ਅਸੀਂ ਦੇਖ ਸਕਦੇ ਹਾਂ। ਬਹੁਤ ਹੀ ਜਿਹੜਾ ਸੀਗਾ ਇਹਨੂੰ ਜਿਹੜਾ ਸੀਗਾ ਕਾਰੀਗਰਾਂ ਦੇ ਦੁਆਰਾ ਜਿਹੜਾ ਬਣਾਇਆ ਗਿਆ ਹੋਵੇਗਾ, ਜਿਹੜਾ ਸਾਢੇ ਤਿੰਨ ਸੌ ਸਾਲ ਦੇ ਬਾਅਦ ਅੱਜ ਵੀ ਜਿਹੜੀ ਇਹ ਦੇਖਣ ਨੂੰ ਮਿਲਦੀ ਆ। ਸੋ ਇਸ ਹਵੇਲੀ ਦੇ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਂਦੇ ਆ। ਟੋਡਰਮੱਲ ਜੀ ਦੀ ਹਵੇਲੀ ਤੁਸੀਂ ਦੇਖ ਸਕਦੇ ਹੋ ਕਿ ਆਲੇ ਦੁਆਲੇ ਕੁਛ ਇੱਟਾਂ ਜੋ ਕਿ ਡਿੱਗ ਚੁੱਕੀਆਂ ਨੇ ਉਹ ਖੜ੍ਹੀਆਂ ਆ ਔਰ ਇਹ ਸਾਢੇ ਤਿੰਨ ਸੌ ਸਾਲ ਜਿਹੜਾ ਇੱਕ ਪੁਰਾਣਾ ਇੱਟਾਂ ਦਾ ਇੱਕ ਨਮੂਨਾ ਆ ਜਿਹੜਾ ਸਾਨੂੰ ਵੇਖਣ ਨੂੰ ਜਿਹੜਾ ਆ ਮਿਲਦਾ ਆ, ਅਸੀਂ ਦੇਖ ਸਕਦੇ ਹਾਂ। ਔਰ ਇੱਟਾਂ ਦੇ ਵਿੱਚ ਇੰਨੀ ਮਜ਼ਬੂਤੀ ਆ, ਹੱਥ ਲਗਾਉਣ 'ਤੇ ਸਾਨੂੰ ਪਤਾ ਲੱਗਦਾ ਕਿ ਕਾਫੀ ਜ਼ਿਆਦਾ ਮਜ਼ਬੂਤ ਆ। ਔਰ ਇਹਨਾਂ ਦੀ ਚਿਣਾਈ ਦੇਖੋ, ਚਿਣਾਈ ਦੇ ਵਿੱਚ ਕਿਤੇ ਵੀ ਗੈਪ ਜਿਹੜਾ ਦੇਖਣ ਨੂੰ ਨਜ਼ਰ ਨਹੀਂ ਆਉਂਦਾ। ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਕਾਰੀਗਰਾਂ ਦੇ ਦੁਆਰਾ ਇਹ ਜਿਹੜੀ ਹਵੇਲੀ ਆ ਬਣਾਈ ਗਈ ਆ। ਤੁਸੀਂ ਛੱਤ ਦੇਖ ਸਕਦੇ ਹੋ ਉੱਪਰ ਜਿਹੜੀ ਇਹਦੀ ਛੱਤ ਦੇ ਵੱਲ ਅਗਰ ਆਪਾਂ ਨਿਗਾਹ ਮਾਰੀਏ ਤੇ ਜਿਹੜਾ ਆ ਦੇਖਣ ਨੂੰ ਮਿਲਦਾ ਕਿ ਬਹੁਤ ਮਜ਼ਬੂਤੀ ਦੇ ਨਾਲ ਬਣਾਈ ਗਈ ਆ ਔਰ ਬਹੁਤ ਹੀ ਖੁੱਲ੍ਹੇ ਖੁੱਲ੍ਹੇ ਦਰਵਾਜ਼ੇ ਜਿਹੜੇ ਆ ਰੱਖੇ ਗਏ ਆ, ਕਿਉਂਕਿ ਦੀਵਾਨ ਟੋਡਰ ਮੱਲ ਜਿਹੜਾ ਆ ਬਹੁਤ ਧਨੀ ਵਿਅਕਤੀ ਸੀ ਔਰ ਮੁਗਲ ਦਰਬਾਰ ਦੇ ਵਿੱਚ ਇਹਨਾਂ ਦਾ ਇੱਕ ਉੱਚਾ ਅਹੁਦਾ ਸੀਗਾ। ਔਰ ਇਹ ਹਵੇਲੀ ਤਿੰਨ ਮੰਜ਼ਲੀ ਜਿਹੜੀ ਹਵੇਲੀ ਆ, ਕੁਛ ਕੁਛ ਇਹਦੀ ਰਿਪੇਅਰ ਵੀ ਹੋ ਰਹੀ ਆ, ਲੇਕਿਨ ਰਿਪੇਅਰ ਜਿਹੜੀ ਆ ਬਹੁਤ ਹੌਲੀ ਹੌਲੀ ਚੱਲ ਰਹੀ ਆ। ਇਸ ਸਾਈਡ ਤੁਸੀਂ ਦੇਖ ਸਕਦੇ ਹੋ ਕਿ ਚਿਰਾਗ ਚਲਾਉਣ ਦੇ ਲਈ ਜਿਹੜੇ ਆ ਆਲੇ ਵੀ ਬਣਾਏ ਗਏ ਆ ਔਰ ਇਹਨਾਂ ਦੇ ਵਿੱਚ ਚਿਰਾਗ ਚਲਾਇਆ ਜਾਂਦਾ ਸੀ। ਔਰ ਦਰਵਾਜ਼ੇ ਦੇਖੀਏ ਤਾਂ ਗੋਲ ਸ਼ੇਪ ਦੇ ਵਿੱਚ ਜਿਹੜੇ ਦਰਵਾਜ਼ੇ ਆ। ਸੋ ਬਹੁਤ ਹੀ ਸੁੰਦਰ ਜਿਹੜੀ ਹਵੇਲੀ ਸੀ ਉਸ ਟਾਈਮ ਦੇ ਵਿੱਚ। ਔਰ ਬਹੁਤ ਚਿਣਾਈ ਅਗਰ ਦੇਖੀਏ ਤੇ ਚਿਣਾਈ ਇੰਨੇ ਵਧੀਆ ਢੰਗ ਦੇ ਨਾਲ ਕੀਤੀ ਗਈ ਆ। ਔਰ ਇਸ ਸਾਈਡ ਜਿਹੜਾ ਆ ਅਸੀਂ ਦੇਖੀਏ ਤਾਂ ਬਾਹਰ ਨਿਕਲਣ ਦੇ ਲਈ ਵੀ ਜਿਹੜਾ ਉਹਨਾਂ ਨੇ ਰਸਤਾ ਬਣਾਇਆ ਹੋਇਆ ਆ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਹਵੇਲੀ ਜਿਹੜੀ ਸੀ ਤਿਆਰ ਕੀਤੀ ਗਈ ਸੀ। ਇਸ ਦੀ ਮਜ਼ਬੂਤੀ ਜਿਹੜੀ ਆ ਉਹੀ ਇੱਕ ਕਾਰਨ ਆ ਕਿ ਹਵੇਲੀ ਅੱਜ ਵੀ ਜਿਹੜੀ ਆ ਖੜ੍ਹੀ ਆ। ਸੋ ਇਹ ਜਿਹੜਾ ਆ ਲਾਂਗਰੀ ਦਾ ਜਿਹੜਾ ਕਮਰਾ ਆ, ਜੋ ਖਾਣਾ ਬਣਾਉਣ ਵਾਲੇ ਸੀ ਉਹਨਾਂ ਦਾ ਕਮਰਾ ਜਿਹੜਾ ਸੀਗਾ, ਹੁਣ ਕੁਛ ਹਿੱਸਾ ਇਹਦਾ ਢਹਿ ਚੁੱਕਿਆ ਆ। ਔਰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਇਹ ਹਵੇਲੀ ਜਿਹੜੀ ਆ ਤਿਆਰ ਕੀਤੀ ਗਈ ਸੀ।
ਸੋ ਅੰਤ ਦੇ ਵਿੱਚ ਮੈਂ ਇਹ ਕਹਿਣਾ ਚਾਹੂੰਗੀ ਕਿ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਪੈਂਦੀ ਇਹ ਹਵੇਲੀ ਜਿਹੜੀ ਆ, ਜ਼ਰੂਰ ਜਿਹੜੀ ਤੁਹਾਨੂੰ ਦੇਖਣ ਆਉਣਾ ਚਾਹੀਦਾ ਆ, ਕਿਉਂਕਿ ਜਦੋਂ ਅਸੀਂ ਸਰਹੰਦ ਦੇ ਦਰਸ਼ਨ ਕਰਨ ਦੇ ਲਈ ਗੁਰਦੁਆਰਿਆਂ ਵਿੱਚ ਜਾਂਦੇ ਹਾਂ ਤੇ ਉੱਥੇ ਟੋਡਰ ਮੱਲ ਜੀ ਨੂੰ ਯਾਦ ਕਰਦੇ ਹੋਏ ਇਸ ਹਵੇਲੀ ਨੂੰ ਜ਼ਰੂਰ ਦੇਖੋ। ਔਰ ਆਹ ਦੇਖੋ ਰਸੋਈ ਦੀ ਅਲਮਾਰੀ, ਸਾਢੇ ਤਿੰਨ ਸੌ ਸਾਲ ਪੁਰਾਣੀ ਰਸੋਈ ਦੀ ਅਲਮਾਰੀ ਵੀ ਜਿਹੜੀ ਆ ਇੱਥੇ ਦੇਖਣ ਨੂੰ ਮਿਲਦੀ ਆ। ਸੋ
ਸ਼੍ਰੋਮਣੀ ਕਮੇਟੀ ਪ੍ਰਬੰਧਕਾਂ ਨੂੰ ਮੇਰੀ ਬੇਨਤੀ ਆ ਕਿ ਇਸ ਹਵੇਲੀ, ਇਸ ਵਿਰਾਸਤੀ ਹਵੇਲੀ ਜੋ ਕਿ ਸਾਢੇ ਤਿੰਨ ਸੌ ਸਾਲ ਪੁਰਾਣੀ ਹੈ, ਇਸ ਨੂੰ ਸੰਭਾਲਿਆ ਜਾਵੇ ਔਰ ਇਸ ਦੀ ਜਿਹੜੀ ਆ ਰਿਪੇਅਰ ਚੰਗੇ ਤਰੀਕੇ ਦੇ ਨਾਲ ਕਰਵਾਈ ਜਾਵੇ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਹਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।